ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਭਾਰਾਪੁਰ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ, ਨੇੜੇ ਪਿੰਡ ਦੋਸਤੋ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਨਾਲ, ਹੁਸ਼ਿਆਰਪੁਰ ਤੇ ਰੋਪੜ, ਇਹ ਦੋਸਤੋ ਨਾਲ ਲੱਗਦੇ ਇਲਾਕੇ ਆ। ਤੇ ਅੱਜ ਦੀ ਵੀਡੀਓ 'ਚ ਦੋਸਤੋ ਟੌਪ ਦੀ jarsey ਦਿਖਾਉਣੀ ਆ। ਕੁਛ ਟਾਈਮ ਕੱਚੀ ਆ, ਪਰ ਪਾਈ ਕਰਨ ਜੋ ਤਿਆਰੀਆਂ 'ਚ ਆਉਂਦੀ ਆ ਤੇ ਚੰਗਾ ਹਵਾਨਾ ਤਿਆਰ ਕਰਦੀ ਆ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆਜੂ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, 6 ਦੰਦ ਵੱਛੀ ਆ। ਡੇਟ ਮੁਤਾਬਕ ਬਾਈ ਕਹਿੰਦਾ 18 ਦਿਨ ਹਜੇ ਸੂਣ ਦੇ ਵਿੱਚ ਕੱਚੀ ਆ। ਪਹਿਲੇ ਸੂਏ ਬਾਈ ਕਹਿੰਦਾ ਪਲੂਣ ਨੇ 18 ਲੀਟਰ ਦੁੱਧ ਚਵਾਇਆ ਤੇ ਐਤਕੀ ਬਾਈ ਕਹਿੰਦਾ 22-23 ਲੀਟਰ ਦੁੱਧ ਖੁੱਲ੍ਹਾ ਚਵਾ ਜੂਗੀ। ਤੇ 6 ਦੰਦ ਦੋਸਤੋ ਵੱਛੀ ਆ ਤੇ ਟਾਈਸਨ ਦਾ ਦੋਸਤੋ ਗਾਂ ਬਾਈ ਕਹਿੰਦਾ ਸੀਮਨ ਲੱਗਿਆ ਹੋਇਆ। ਕੱਦ ਕਾਠ ਦੋਸਤੋ ਚੰਗਾ ਵੱਡਾ, ਪਿੱਠ ਪੁੱਠ ਦੋਸਤੋ ਚੰਗੀ ਚੌੜੀ ਆ। ਵੇਟ ਵਾਲੇ ਪਾਸੋਂ ਦੋਸਤੋ ਫੁੱਲ ਹੈਵੀ ਬੋਡੀ weight ਵਾਲੀ ਆ, ਪੰਜਾਬ ਵਾਲੀ jarsey ਆ ਦੋਸਤੋ। ਹਵਾਨਾ ਦੋਸਤੋ ਚੰਗਾ ਤਿਆਰ ਕਰੂਗੀ, 18 ਦਿਨ ਗਾਂ ਵਾਸਤੇ ਬਹੁਤ ਹੁੰਦੇ ਆ ਦੋਸਤੋ। ਹਵਾਨਾ ਵੱਡਾ ਹਵਾਨਾ ਤਿਆਰ ਕਰ ਜੂਗੀ। ਹਵਾਨਾ ਦੋਸਤੋ ਨੇੜ ਤੋਂ ਚੈੱਕ ਕਰਾ ਦੇਣਾ, ਫੋਰ ਸ਼ਾਂਗ ਭੋਰਾ ਨਹੀਂ, ਚਾਰੇ ਥਾਂ ਸਾਈਜ਼ ਦੋਸਤੋ ਸੇਮ ਹੀ ਆ, ਨਿੱਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ, ਫੋਰ ਸ਼ਾਂਗ ਭੋਰਾ ਨਹੀਂ। ਰੇਟ ਬਾਈ ਨੇ ਰੱਖਿਆ ਹੋਇਆ 50,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਨ ਤਾਨ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਲਗਾਤਾਰ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।